ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ prem Singh, ਸੇਵਾਦਾਰ ਅਕਾਲੀ ਦਲ ਵਾਰਸ ਪੰਜਾਬ ਦੇ ਹਲਕਾ kapurthala ਤੋਂ। ਜਿੰਨੇ ਮੇਰੇ ਭੈਣ ਭਰਾ ਇਸ ਵੀਡੀਓ ਨੂੰ ਵੇਖ ਰਹੇ ਆ, ਤੁਹਾਡੇ ਚਰਨਾਂ ਵਿੱਚ ਕੁਝ ਬੇਨਤੀਆਂ ਕਰਨੀਆਂ, ਕੁਝ ਆਪਣੇ ਵਿਚਾਰ ਮੈਂ ਸਾਂਝੇ ਕਰਨੇ ਆ। ਭਰਾਵੋ, ਗੱਲ ਕਰਨ ਜਾ ਰਿਹਾ ਕਿ ਜਿਸ ਤਰ੍ਹਾਂ ਦਾਸ ਦੇ ਪਿਛਲੇ ਸਾਲ ਵੀ ਸੋਸ਼ਲ ਮੀਡੀਆ ਦੇ ਅਕਾਊਂਟ ਜਿਹੜੇ ਬੰਦ ਕਰ ਦਿੱਤੇ ਸੀਗੇ ਤੇ ਇੰਸਟਾਗ੍ਰਾਮ ਦਾ, ਫੇਸਬੁੱਕ ਜਿਹੜੀ ਮੇਰੀ ਉਹ ਬੈਨ ਕਰ ਦਿੱਤੀ ਇੰਡੀਆ ਦੇ ਵਿੱਚ। ਗੱਲ ਕਰਦੇ ਹਾਂ ਕਿ ਇੰਸਟਾਗ੍ਰਾਮ ਬੈਨ ਤਦ ਹੋਣੀ ਚਾਹੀਦੀਆਂ ਜੇ ਕੋਈ ਗਲਤ ਗਤੀਵਿਧੀਆਂ ਜਾਂ ਕੋਈ ਦੇਸ਼ ਦੇ ਖਿਲਾਫ ਤੇ ਜਾਂ ਕੋਈ ਲੱਚਰਤਾ ਫੈਲਦੀ ਹੋਵੇ ਜਾਂ ਕੋਈ ਗੰਦ ਮੰਦ ਪਾਉਂਦੇ ਹੋਈਏ ਤਦ। ਜੇ ਆਪਣੇ ਮੁਲਕ ਦੀ, ਆਪਣੇ ਹੱਕ ਦੀ ਗੱਲ ਕਰਨਾ ਲੱਚਰਤਾ ਵਾ ਤੇ ਇਹ ਗਲਤ ਵਾ, ਤੇ ਫਿਰ ਤੇ ਤੁਸੀਂ ਕਰੋ ਵੀ। ਆਪਣੇ ਹੱਕ ਮੰਗਣੇ ਵੀ ਸਰਕਾਰਾਂ ਨੂੰ ਲੱਗਦਾ ਪਿਆ ਕਿ ਗਲਤ ਕਰਦੇ ਪਏ ਆ। ਹੈਂ, ਪੰਜਾਬ ਪੱਖੀ, ਪੰਜਾਬ ਦੇ ਹੱਕੀ ਪੋਸਟਾਂ ਪਾਉਣ ਨਾਲ ਜਾਂ ਸਿੱਖੀ ਪ੍ਰਚਾਰ ਕਰਨ ਦੇ ਨਾਲ ਸਰਕਾਰਾਂ ਨੂੰ ਇਹ ਲੱਗਦਾ ਵਾ ਕਿ ਇਹ ਅੱਤਵਾਦ ਫੈਲਾ ਰਹੇ ਆ, ਇਹ ਗਲਤ ਪ੍ਰਚਾਰ ਕਰ ਰਹੇ ਆ, ਚੱਕ ਕੇ ਇਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ ਉਹ ਬੰਦ ਕਰ ਦਿਓ ਇੰਡੀਆ ਦੇ ਵਿੱਚ। ਹੁਣ ਇਕੱਤੀ ਜੁਲਾਈ ਜਿਹੜੀ ਲੰਘ ਕੇ ਗਈ ਆ, ਦੋ ਹਜ਼ਾਰ ਪੱਚੀ ਦੀ ਇਕੱਤੀ ਜੁਲਾਈ, ਉਹ ਦਿਨ ਦਾ ਮੇਰਾ ਜਿਹੜਾ whatsApp ਹੈ ਨਾ, ਉਹ ਵੀ ਬੈਨ ਕਰਵਾ ਦਿੱਤਾ ਹੋਇਆ। ਦੱਸੋ ਭਲਾ ਕਿ ਮੈਂ ਕੋਈ ਗਲਤ ਪੋਸਟਾਂ ਪਾਈਆਂ ਜਾਂ ਕੋਈ ਗਲਤ ਕੋਈ ਜਿਹੜੇ ਗੰਦਮੰਦ ਪਾਉਂਦੇ ਜਾਂ ਜਿਹੜੇ ਲੱਚਰਤਾ ਫੈਲਾਉਂਦੇ ਆ। ਅੱਧ ਨੰਗੇ ਨੂੰ ਛੱਡੋ, ਅੱਜ ਕੱਲ੍ਹ ਪੂਰੇ ਨੰਗੇ ਹੋ ਹੋ ਲੋਕੀ ਪਾਈ ਜਾਂਦੇ ਆ ਵੀਡੀਓ ਇੰਸਟਾਗ੍ਰਾਮ ਤੇ। ਬੰਦ ਹੋਣੇ ਚਾਹੀਦੇ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਜਿਹੜੇ, ਉਹਨਾਂ ਦੇ ਨੰਬਰ ਬੰਦ ਕਰੋ, ਉਹ ਉਹਨਾਂ ਦੇ ਅਕਾਊਂਟ ਜਿਹੜੇ ਬੰਦ ਕਰੋ ਜਿਹੜੇ ਗੰਦਮੰਦ ਤੁਹਾਡੇ ਬੱਚਿਆਂ ਤੱਕ, ਘਰਾਂ ਤੱਕ ਫੈਲਾ ਰਹੇ। ਪਰ ਨਹੀਂ, ਸਰਕਾਰਾਂ ਨੂੰ ਉਹ ਚੰਗੇ ਲੱਗਦੇ ਆ ਜਿਹੜੇ ਨੰਗੇ ਹੋ ਕੇ ਨੰਗੇਜਤਾ ਫੈਲਾਉਂਦੇ ਆ ਇਹ ਇੰਸਟਾਗ੍ਰਾਮ ਤੇ, ਲੋਕਾਂ ਦੇ ਘਰ ਘਰ ਬੱਚਿਆਂ ਤੱਕ ਵਧਾਉਂਦੇ ਆ। ਉਹਦਾ ਫਾਇਦਾ ਸਰਕਾਰ ਨੂੰ ਕਿਉਂ? ਫਿਰ ਉਹ ਇੱਦਾਂ ਦੇ ਕ੍ਰਿਮੀਨਲ ਬੰਦੇ ਨਿਕਲਣੇ ਆ ਜਿੱਦਾਂ ਦੇ ਲੀਡਰ ਆਪ ਆ। ਉਹਨਾਂ ਨੂੰ ਫਾਇਦਾ ਵਾ। ਉਹਨਾਂ ਨੂੰ ਉੱਧਰ ਬੰਦੇ ਨਹੀਂ ਚਾਹੀਦੇ ਜਿਹੜੇ ਪੰਜਾਬ ਦੀ ਗੱਲ ਕਰਨ, ਆਪਣੇ ਹੱਕਾਂ ਦੀ ਗੱਲ ਕਰਨ। ਉਹ ਤਾਂ ਉਹਨਾਂ ਨੇ ਇੱਥੇ ਤੱਕ ਆਖ ਲਾਤੀ, ਤੁਸੀਂ ਨੱਚੋ ਜੋ ਤੁਹਾਡਾ ਦਿਲ ਕਰਦਾ, ਗੰਦ ਮੰਦ ਪਾਓ ਸੋਸ਼ਲ ਮੀਡੀਆ ਤੇ, ਤੇ ਨਾਲੇ ਆਪਣੇ ਆਟਾ ਦਾਲ ਸਕੀਮ ਤੱਕ ਕਰੋ। ਇਸ ਤੋਂ ਵੱਧ ਸਾਨੂੰ ਕੋਈ ਸਵਾਲ ਜਵਾਬ ਨਾ ਕਰੋ, ਨਾ ਕੋਈ ਆਪਣੇ ਐਕਟੀਵਿਟੀ ਕਰੋ। ਹੁਣ ਬੰਦ ਕਰਨ ਨੂੰ ਕੀ, ਜਿੱਥੇ ਮੇਰੇ ਇੰਸਟਾਗ੍ਰਾਮ ਬੰਦ ਕਰ ਦਿੱਤੀ ਇੰਡੀਆ ਦੇ ਵਿੱਚ, ਫੇਸਬੁੱਕ ਬੰਦ ਕਰ ਦਿੱਤੀ ਆ, ਇੱਥੇ ਤੱਕ ਕਿ ਜਿਹੜੇ ਮੇਰੇ ਅਕਾਊਂਟ, ਜਿਹੜਾ ਮੇਰਾ ਪ੍ਰਾਈਵੇਟ ਨੰਬਰ ਸੀਗਾ, ਪਰਸਨਲ ਨੰਬਰ ਸੀਗਾ ਮੇਰਾ, ਉਹ ਵੀ ਬੈਨ ਕਰ ਦਿੱਤਾ ਗਿਆ ਵਾ ਕਿ ਇਹ ਉੱਥੋਂ ਕਿਸੇ ਨਾਲ ਕੋਈ ਸ਼ੇਅਰ ਨਾ ਕਰ ਸਕੇ। ਹੈਂ, ਕੀ ਹੋ ਜਾਊਗਾ? ਮੈਂ ਇੱਕ ਗੱਲ ਆਪਣੀ ਦਾਅਵੇ ਨਾਲ ਕਹਿਣਾ, ਗੁਰੂ ਗੋਬਿੰਦ ਸਿੰਘ ਦੇ ਪੁੱਤ ਹੋਣ ਦੇ ਨਾਤੇ ਮੈਂ ਕਹਿ ਦਿਆਂ ਕਿ ਜਿੰਨਾ ਮਰਜ਼ੀ ਤੁਸੀਂ ਬੰਦ ਕਰ ਲਓ, ਭਾਵੇਂ ਜੋ ਕੁਛ ਮਰਜ਼ੀ ਬੈਨ ਕਰ ਲਵੋ, ਭਾਵੇਂ ਮੇਰਾ ਬੰਦ ਬੰਦ ਕੱਟਿਆ ਜਾਵੇ, ਮੈਂ ਪਿੱਛੇ ਹਟਣ ਵਾਲਾ ਨਹੀਂ। ਆਪਾਂ ਪੰਜਾਬ ਦੇ ਹੱਕੀ, ਪੰਜਾਬ ਦੇ ਪੱਖਾਂ ਦੀ ਗੱਲ ਕਰਦੇ ਰਵਾਂਗੇ ਜਦੋਂ ਤੱਕ ਮੇਰੇ ਸਵਾਸ ਚੱਲਦੇ ਆ, ਜਦੋਂ ਤੱਕ ਸਰੀਰ ਦੇ ਵਿੱਚ ਸਵਾਸ ਆ। ਹਾਂ, ਜਿੱਤ ਤੁਹਾਡੀ ਉਦਣ ਹੋਊਗੀ। ਇਹ ਜਿਹੜਾ ਪ੍ਰਚਾਰ ਆ ਜਾਂ ਪੰਜਾਬ ਪੱਖੀ ਅਸੀਂ ਪੋਸਟਾਂ ਪਾਉਂਦੇ ਆ ਜਾਂ ਪੰਜਾਬ ਪੱਖੀ ਗੱਲ ਕਰਦੇ ਆ, ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ, ਤੇ ਇਹ ਉਦੋਂ ਤੱਕ ਹੁੰਦੀ ਰਹੂਗੀ ਮੇਰੀ ਜ਼ਬਾਨ ਤੋਂ ਜਦੋਂ ਤੱਕ ਮੇਰੇ ਸਾਹ ਚੱਲਦੇ ਆ। ਜੇ ਕਰ ਸਕਦੇ ਤੁਸੀਂ, ਅਖੀਰ ਨੂੰ ਇਹ ਉਦਣ ਹੀ ਬੰਦ ਹੋਣਗੇ ਜਿੱਦਣ ਮੇਰੇ ਸਾਹ ਬੰਦ ਹੋ ਗਏ।
ਤੇ ਸਾਨੂੰ ਕੋਈ ਡਰ ਨਹੀਂ ਨਾ ਸਰਕਾਰਾਂ ਦਾ, ਨਾ ਕ੍ਰਿਮੀਨਲ, ਨਾ ਜਿਹੜੇ ਮੇਰੇ ਵਿਰੋਧੀ ਧਿਰ ਆ, ਇਹਨਾਂ ਨੂੰ ਵੀ ਮੈਂ ਇੱਕ ਚੇਤਾਵਨੀ ਦੇ ਦੇਵਾਂ। ਇਹ ਤੁਹਾਨੂੰ ਇਹਦਾ ਜਿਹੜਾ ਇੱਕ ਗੱਲ ਹੈ ਨਾ ਵੀ ਜਿਹੜੀ ਤੁਸੀਂ ਗੱਲ ਕਰਦੇ ਆ ਕਿ ਗੁਪਤ ਰਹਿ ਕੇ ਕਰ ਦੇਵਾਂਗੇ, ਮੈਂ ਖੜਾ ਇੱਕ ਪਿਓ ਦਾ ਪੁੱਤ ਵਾਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪੁੱਤ ਹਾਂ, ਜਿਹਨੂੰ ਮੈਂ ਆਪਣਾ ਸਿਰ ਦੇ ਕੇ ਆਇਆ ਵਾਂ। ਜਿੱਦਣ ਮੈਂ ਖੰਡੇ ਬਾਟੇ ਦੀ ਪੌਲ ਛਕੀ ਨਾ ਖਾਲਸਾ ਵੀਰ ਤੋਂ, ਮੈਂ ਉਹ ਦਿਨ ਸਿਰ ਦੇ ਕੇ ਆ ਗਿਆ ਉਹਦੇ ਚਰਨਾਂ 'ਚ। ਇਹ ਸਿਰ ਲੱਥਿਆ ਪਿਆ ਵਾ, ਇਹ ਸਿਰ ਸਾਡਾ ਨਹੀਂ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿਰ ਆ। ਹੁਣ ਉਹਨੇ ਕਰਨਾ ਜੋ ਕੁਛ ਕਰਨਾ ਸਾਡਾ, ਅਸੀਂ ਤੇ ਦੇ ਆਏ ਆ। ਤੁਸੀਂ ਆਪਣੇ ਖਿਆਲ ਕਰੋ, ਜੇ ਕੋਈ ਗੱਲ ਹੈ ਕਿਸੇ ਦੇ ਮਨ 'ਚ, ਜੇ ਸਾਹਮਣੇ ਆਣ ਕੇ ਰੱਖਿਆ ਕਰੋ, ਐਵੇਂ ਲੁਕਾ ਛਿਪੀ ਛਿਪੀਆਂ ਨਹੀਂ ਖੇਡੀ ਦੀਆਂ ਹੁੰਦੀਆਂ। ਤੇ ਇੱਕ ਮੈਂ ਗੱਲ ਕਹਿੰਦਾ ਕਿ ਜਦੋਂ ਤੱਕ ਮੈਂ ਫੇਰ ਅਖੀਰ ਤੇ ਮੇਰੇ ਹੀ ਬੋਲਿਆ, ਜਦੋਂ ਤੱਕ ਮੇਰੇ ਸਰੀਰ ਵਿੱਚ ਸਾਹ ਚੱਲਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਰਵਾਂਗੇ। ਸਾਡੇ ਕੋਲ ਉਹ ਕੰਮ ਨਹੀਂ ਵੀ ਛਿੱਤਰ ਵੀ ਅਸੀਂ ਖਾਈਏ ਤੇ ਮਾਫੀਆਂ ਵੀ ਅਸੀਂ ਮੰਗੀਏ। ਬਹੁਤ ਲੋਕੀ ਪੰਜਾਬ ਦੇ ਵਿੱਚ ਕਰਦੇ ਆ, ਛਿੱਤਰ ਵੀ ਖਾਈ ਜਾਂਦੇ, ਉਲਟ ਮਾਫੀ ਵੀ ਮੰਗਦੇ ਆ ਵੀ ਨਾ ਨਾ ਹੱਕ ਦੀ ਗੱਲ ਨਾ ਕਰੋ, ਸੱਚ ਦੀ ਗੱਲ ਨਾ ਕਰੋ, ਵੀ ਨਹੀਂ ਤੇ ਸਾਡੇ ਛਿੱਤਰ ਪੈਣਗੇ। ਉਹ ਅੱਗੇ ਕਿਹੜਾ ਨਹੀਂ ਪੈਂਦੇ ਤੁਹਾਡੇ ਛਿੱਤਰ? ਅੱਗੇ ਵੀ ਛਿੱਤਰ ਖਾ ਕੇ, ਜੇ ਛਿੱਤਰ ਹੀ ਖਾਣੇ ਤੇ ਫਿਰ ਇੱਕ ਵਾਰੀ ਬਾਹਰ ਨਿਕਲ ਕੇ ਦੇਖ ਹੀ ਲਓ, ਬੋਲ ਹੀ ਲਓ ਉਹਨਾਂ ਨਾਲ ਵੀ ਹਾਂ ਵੀ ਤੈਨੂੰ ਕੀ ਚਾਹੀਦਾ। ਇੱਕ ਵਾਰੀ ਆਪਾਂ ਸਰਕਾਰ ਨੂੰ ਇਕੱਠੇ ਹੋ ਕੇ, ਸਾਰੇ ਜਣੇ ਇਕੱਠੇ ਹੋ ਕੇ ਆਪਾਂ ਇੱਕ ਵਾਰੀ ਹੱਲਾ ਮਾਰ ਕੇ ਪੰਜਾਬ ਦੇ ਜਿਹੜੇ ਗੰਦ ਪਾਇਆ ਕੁਛ ਚਿੱਟੇ ਦਾ, ਕੁਛ ਗੰਦੇ ਲੀਡਰਾਂ ਨੇ ਥਾਂ ਥਾਂ ਜਿਹੜੇ ਹੋਈ ਜਾਂਦੇ ਆ, ਨੌਜਵਾਨੀ ਦੇ ਕਤਲ ਹੋਈ ਜਾਂਦੇ ਆ, ਹੈਂ, ਪਾਣੀ ਦੀ ਗੱਲ ਹੋ ਗਈ, ਕਿਸਾਨਾਂ ਦੀ ਗੱਲ ਹੋ ਗਈ। ਇਹ ਕਿਉਂ ਉਹ ਚਾਹੁੰਦੇ ਆ ਕਿ ਤੁਸੀਂ ਗੱਲ ਨਾ ਕਰੋ, ਆਪਣੇ ਰਾਜ ਦੀ, ਆਪਣੇ ਭਾਗ ਦੀ ਗੱਲ ਨਾ ਕਰੋ। ਦੁੱਖ ਇਸ ਗੱਲ ਦਾ ਲੱਗਦਾ ਕਿਉਂਕਿ ਸਾਡੇ ਵਡੇਰਿਆਂ ਨੇ ਚਾਲੀ ਸਾਲ ਰਾਜ ਭੋਗਿਆ, ਫਿਰ ਅੱਜ ਸਾਡੀ ਕੌਮ ਖੱਜਲ ਖੁਆਰ ਹੋਈ ਫਿਰਦੀ ਆ। ਹੈਂ, ਅਸੀਂ ਆਪਣੇ ਹੱਕ ਬਣਾ ਮੰਗੀਏ? ਸਰਕਾਰਾਂ ਤੇ ਚਾਹੁੰਦੀਆਂ ਇਹ ਬਸ ਮਾਰੀ ਜਾਣੇ ਤੇ ਦਿਖਣ ਹੀ ਨਾ ਸਰਕਾਰ ਕੀ ਚਾਹੁੰਦੀ ਆ। ਅੱਜ ਮੇਰੇ ਬੋਲ ਥੋੜਾ ਗਰਮ ਮੇਰਾ ਦਿਮਾਗ ਹੋਇਆ ਪਿਆ, ਪਰ ਨਹੀਂ, ਫਿਰ ਵੀ ਅਸੀਂ ਆਪਣੀ ਸਹਿਣਸ਼ੀਲਤਾ ਦੇ ਵਿੱਚ, ਆਪਣੇ ਕੰਟਰੋਲ ਦੇ ਵਿੱਚ ਰਹਿ ਕੇ ਬੋਲਦੇ ਹਾਂ, ਕੋਈ ਸਾਡੇ ਮੂੰਹ ਇਹ ਲਫ਼ਜ਼ ਨਾ ਨਿਕਲ ਜਾਵੇ ਕਿ ਜਿਹੜੇ ਕਿਸੇ ਦੇ ਮਨ ਨੂੰ ਠੇਸ ਪਹੁੰਚੇ। ਅਸੀਂ ਆਪਣੇ ਕਾਇਦੇ ਕਾਨੂੰਨ ਦੇ ਵਿੱਚ, ਦਾਇਰੇ ਦੇ ਵਿੱਚ ਰਹਿ ਕੇ, ਆਪਣੀ ਮਰਿਆਦਾ ਦੇ ਵਿੱਚ ਰਹਿ ਕੇ ਆਪਣੇ ਹੱਕਾਂ ਦੀ ਗੱਲ ਕਰਦੇ ਹਾਂ। ਨਾ ਕੋਈ ਇੰਸਟਾਗ੍ਰਾਮ ਤੇ ਕੋਈ WhatsApp ਤੇ ਕੋਈ ਨੰਗੇ ਹੋ ਕੇ ਨਹੀਂ ਨਾਚ ਕਰਨ ਦੇ ਜਿਹੜਾ ਸਰਕਾਰਾਂ ਨੂੰ ਸਾਡਾ ਦੁੱਖ ਲੱਗਦਾ। ਇਹ ਗੱਲ ਮੈਂ ਜਿਹੜੇ ਮੇਰੇ ਭੈਣ ਭਰਾ ਵੀਡੀਓ ਵੇਖ ਰਹੇ ਨੇ, ਸਾਰਿਆਂ ਦੇ ਵੀ ਚਰਨਾਂ 'ਚ ਵੀ ਮੇਰੀ ਬੇਨਤੀ ਆ। ਅੱਜ ਤੁਹਾਨੂੰ ਲੱਗਦਾ ਹੋਊਗਾ ਵੀ ਖਰੇ ਤਮਾਸ਼ਾ ਬਣਦਾ ਪਿਆ ਇਹਨਾਂ ਦਾ, ਹੱਸਦੇ ਹੋਵੋਗੇ ਤੁਸੀਂ ਸਾਡੇ ਤੇ, ਪਰ ਗੱਲ ਉਦਣ ਕਰਿਓ ਜਿੱਦਣ ਅੱਗ ਤੁਹਾਡੇ ਘਰ ਆਣ ਕੇ ਲੱਗੀ ਹੈ। ਤੇ ਉਹ ਅੱਗ ਜਿਹੜੀ ਉਹਨਾਂ ਨੇ ਲਾਈ ਪਈ ਆ, ਹਰ ਇੱਕ ਘਰ ਘਰ ਲੱਗੀ ਪਈ ਆ। ਜਿਨ੍ਹਾਂ ਦੇ ਘਰ ਬਚੇ ਹੋਏ ਆ, ਉਹ ਤੇ ਖੁਸ਼ੀ ਮਨਾਉਂਦੇ ਵੀ ਲੈ ਵੀ ਇਹ ਖਰੇ ਪਾਗਲ ਹੋਏ ਜਿਹੜੇ ਪੰਜਾਬ ਦੇ ਹੱਕ ਦੀ ਗੱਲ ਕਰਨ ਦੇ ਆ। ਤੇ ਜਿਨ੍ਹਾਂ ਨੂੰ ਅੱਗ ਚਿਣਗ ਜਾਗ ਗਈ ਆ, ਉਹ ਥਾਂ ਥਾਂ ਡੰਡੇ ਖਾਣ ਦੇ, ਆਪਣਾ ਨੁਕਸਾਨ ਕਰਾਉਂਦੇ। ਕਿਉਂ ਖਾਤਰ? ਜਦੋਂ ਸੁੱਖ ਮਾਣਿਆ, ਪੰਜਾਬ ਦਾ ਖਾਲਸਾ ਦਾ ਰਾਜ ਆ ਗਿਆ, ਤੁਹਾਨੂੰ ਵੀ ਨਾਲ ਹੀ ਬਰਾਬਰ ਦੀ ਸਹੂਲਤ ਹੋਣੀ ਆ, ਤੁਸੀਂ ਵੀ ਨਿੱਘ ਮਾਣੋਗੇ ਉਸ ਰਾਜ ਦਾ। ਭਰਾਵੋ, ਸਾਥ ਦਿਆ ਕਰੋ ਆਪਣੇ ਭਰਾਵਾਂ ਦਾ ਜਿਹੜੇ ਪੰਜਾਬ ਦੀ ਰਾਜ ਦੀ, ਖਾਲਸੇ ਰਾਜ ਦੀ ਗੱਲ ਕਰਦੇ ਆ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਆ। ਹੋਰ ਇਹ ਕਿਸੇ ਇਕੱਲੇ ਸਿੱਖਾਂ ਦਾ ਨਹੀਂ ਹੈ ਪੰਜਾਬ, ਇਹ ਇਹ ਹਿੰਦੂਆਂ ਦਾ ਵੀ, ਈਸਾਈਆਂ ਦਾ ਵੀ, ਵਾਲਮੀਕੀ ਸਮਾਜ ਦੇ ਚਮਿਆਰ ਭਾਈਚਾਰੇ ਦਾ।
ਜਿੰਨੇ ਵੀ ਅਹ, ਹਿੰਦੂ ਭ- ਵੀਰ, ਮੁਸਲਮਾਨ, ਸਾਰਿਆਂ ਦਾ ਹੀ ਸਾਂਝਾ ਪਰਿਵਾਰ ਆ। ਆਪਾਂ ਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਪੰਜਾਬ ਪੱਖੀ ਗੱਲ ਕਰਿਆ ਕਰੋ, ਖੜਿਆ ਕਰੋ ਆਪਣੇ ਭਰਾਵਾਂ ਦੇ ਨਾਲ, ਉਲਟ ਪਰਚ- ਪਰਚੇ ਨਾ ਕਰਾਉਣ ਲੱਗ ਪਿਆ ਕਰੋ ਆਪਣੇ ਭਰਾਵਾਂ ਦੇ ਸਿਰ, ਹੈਂ। ਬੜੇ ਦੁੱਖ ਨਾਲ ਅੱਜ ਮੈਨੂੰ ਗੱਲਾਂ, ਬੜਾ ਮਨ ਹਿਰਦੇ ਤੇ ਬੜਾ ਦੁਖੀ ਹੋਣ ਡਿਆ ਅੱਜ। ਸ਼ਾਇਦ ਤੁਸੀਂ ਹੱਸਦੇ ਹੋਵੋਗੇ ਮੇਰੀ ਵੀਡੀਓ ਵੇਖ ਕੇ, ਪਰ ਜਿੱਦਣ ਗੱਲ ਆ ਕੇ ਤੁਹਾਡੇ ਬੱਚਿਆਂ ਤੇ ਆਣ ਕੇ ਲੱਗੀ ਨਾ, ਫੇਰ ਪਤਾ ਲੱਗਣਾ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।